ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਕੰਗ, ਜ਼ਿਲ੍ਹਾ ਤਰਨਤਾਰਨ ਪੈਂਦਾ, ਤਹਿਸੀਲ ਖਡੂਰ ਸਾਹਿਬ। ਬਾਈ ਜੱਗੀ ਨੂੰ ਆ ਚੁੱਕੇ ਆ ਅੱਜ ਵੀ ਨੇ ਕੋਈ ਛੇ ਸੱਤ ਲੱਭਾ ਝੋਟੀਆਂ ਸੋਹਣੀਆਂ ਤੇ ਸੁਨੱਖੀਆਂ ਪੂਰੀਆਂ ਰਿਕਾਰਡ ਵਾਲੀਆਂ। ਤੇ ਆਉਣ ਵੀਰ ਨਾਲ ਗੱਲਬਾਤ ਕਰੀਏ ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਕਰਨ ਵੱਲੋਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਬਾਤ ਸ਼ੇਅਰ ਕਰਦਿਆ ਕਰੋ, ਚਲੋ ਗਾਂਹ ਵੀ ਵੀਰ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਹੁਣੇ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਬਾਈ ਜੀ, ਕਿਵੇਂ ਚੱਲ ਰਿਹਾ?
ਬਹੁਤ ਵਧੀਆ ਭਾਜੀ, ਕਿਰਪਾ ਬਾਬੇ ਦੀ, ਬਾ ਮਹਾਰਾਜ ਦੀ ਕਿਰਪਾ ਵਾ, ਮਾਲ ਵਿਕੀ ਜਾਂਦਾ, ਆਈ ਜਾਂਦਾ ਏ।
ਵੇਖਿਆ ਮਾਲ ਪਿਛਲਾ ਜੀ?
ਮੈਂ ਨਾ ਉਦੋਂ ਤਾਂ ਨਾ ਰਿਕਾਰਡ ਤੋੜ ਵਾਲਾ ਹੀ ਕੰਮ ਹੋ ਗਿਆ।
ਅੱਛਾ।
ਬੱਚੇ ਮਰ ਗਿਆਂ ਦਾ ਥੋੜਾ ਜਿਹਾ ਡਰ ਸੀ ਕਿ ਤੁਹਾਨੂੰ ਪਤਾ ਰਕਮ ਕਿਸੇ ਨੇ ਲਾਉਣੀ ਹੁੰਦੀ ਆ, ਤੇ ਪਰ ਨਾ ਅੰਤ ਹੀ ਟੁੱਟ ਗਏ, ਅੰਤ ਹੀ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ।
ਮੈਂ ਨਾ ਇੰਨਾ ਕੁ ਜ਼ਿਆਦਾ ਫੋਨ ਆਇਆ ਨਾ ਕਿ ਹੱਦੋਂ ਹੀ ਜ਼ਿਆਦਾ।
ਰੇਟ ਵੀ ਜਾਇਜ਼ ਹੈ ਨਾ ਬਾਈ?
ਰੇਟ ਆ ਮਹੀਆਂ ਦੇ ਹਿਸਾਬ ਨਾਲ ਤੁਹਾਨੂੰ ਪਤਾ ਰੇਟ ਹੋਣਾ ਵਾ, ਮਤਲਬ ਕਿ ਕਈ ਬੰਦੇ ਜਿਹੜੇ ਨਹੀਂ ਮਤਲਬ ਕਿ ਨਾਰਮਲ ਮਹਿ ਲੈਣ ਵਾਲੇ, ਉਹ ਕਹਿੰਦੇ ਹਾਓ ਬੱਚਾ ਮਰੀ ਦਾ ਇੰਨਾ ਮੁੱਲ ਪਾਤਾ।
ਹਾਂ, ਰੇਟ ਜਾਇਜ਼। ਹਾਂਜੀ ਹਾਂਜੀ, ਬਿਲ ਬਿਲਕੁਲ ਜੀ।
ਪਰ ਮਹਾਰਾਜ ਦੀ ਕਿਰਪਾ ਨਾਲ ਨਾ ਮਾਲ ਮਿੰਟੋ ਮਿੰਟੀ ਉੱਡਿਆ।
ਚਲੋ ਚਲੋ, ਐਂ ਹੀ ਹੈ ਜੀ, ਐਂ ਹੀ ਹੈ।
ਹਾਂਜੀ, ਤੇ ਕਈ ਵੀਰ ਭਰਾ ਨਾ ਭਾਈ ਥੋੜਾ ਜਿਹਾ ਪੁੱਛਦੇ ਆ ਕਿ ਪਿੰਡ ਕਿਹੜਾ, ਜ਼ਿਲ੍ਹਾ ਕਿਹੜਾ, ਤੇ ਪਿੰਡ ਆਪਣਾ ਕੰਗ ਜੇ ਤੇ ਤਹਿਸੀਲ ਖਡੂਰ ਸਾਹਿਬ ਹੈ, ਜ਼ਿਲ੍ਹਾ ਤਰਨਤਾਰਨ ਆ।
ਹਾਂਜੀ, ਦੱਸ। ਹਾਂਜੀ, ਠੀਕ ਹੈ।
ਇਹ ਖਡੂਰ ਸਾਹਿਬ ਰੋਡ, ਤਰਨਤਾਰਨ ਤੋਂ ਖਡੂਰ ਸਾਹਿਬ ਰੋਡ ਤੇ ਆ, ਨੌ ਅੱਠ ਨੌ ਕਿਲੋਮੀਟਰ ਤਰਨਤਾਰਨ ਤੋਂ ਆ, ਖਡੂਰ ਸਾਹਿਬ ਰੋਡ ਤੇ ਪੈਂਦਾ।
ਬ ਬ ਹਾਂਜੀ ਹਾਂਜੀ ਹਾਂਜੀ।
ਹਾਂਜੀ, ਪਿੰਡ ਕੰਗ ਆ ਆਪਣਾ, ਮਸ਼ਹੂਰ ਆ।
ਚਲੋ
ਟਾਵਰ ਉਹ ਲੱਗਾ ਆਪਣੇ ਲਾਗੇ ਹੀ, ਟਾਵਰ ਲਾਗੇ ਵਾਲੀ ਗਲੀ 'ਚ ਆਪਣਾ ਘਰ ਆ।
ਬਸ ਠੀਕ ਹੈ।
ਹਾਂਜੀ, ਅੱਜ ਭਾਈ ਝੋਟੀਆਂ ਸੱਤ ਅੱਠ ਆ।
ਅੱਜ ਕਿੰਨੇ ਬਾਈ ਜੀ ਫਿਰ?
ਇਧਰ ਨੀਲੀ ਦੀ ਕੱਟੀ ਬਹੁਤ ਚੰਗੀ ਆ, ਉਧਰ ਬੂਰੀ ਨੀਲੀ ਲਾਸਟ ਤੇ ਆ।
ਹਾਂਜੀ।
ਮੋਹਰਾ ਦੀਆਂ ਵੀ ਸਾਰੀਆਂ ਕੁਆਲਟੀਆਂ ਵਾ।
ਮੋਰ ਸਾਰੇ ਕੁਆਲਿਟੀ।
ਆਪਣੀ ਆਸ ਹੁੰਦੀ ਆ ਕਿ ਸਾਰੇ ਵੀਰ ਭਰਾਵਾਂ ਨੂੰ ਆਪਾਂ ਮਾਲ ਮਤਲਬ ਕਿ ਚੰਗੇ ਤੋਂ ਚੰਗਾ ਦਈਏ।
ਹਾਂਜੀ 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 ਹਾਂਜੀ
ਹਾਂਜੀ, ਮਤਲਬ ਕਿ ਸਾਰੇ ਗਾਹਕ ਹੁੰਦੇ ਆ, ਕਈ ਕਹਿੰਦੇ ਆ ਕਿ ਮਿਹਨਤ ਕਰਦਾ ਵਾ, ਮਿਹਨਤ ਤੁਹਾਨੂੰ ਪਤਾ ਵਾ ਕਿ ਮਾਲ ਸਾਰਾ ਕਿਸਮ ਦਾ ਲਿਆ ਕੇ ਦੇਣਾ ਪੈਂਦਾ ਆਪਾਂ ਨੂੰ।
ਹਾਂਜੀ ਹਾਂਜੀ ਹਾਂਜੀ। ਕਿਸੇ ਨੂੰ ਲੈ ਲੈ ਕੇ ਆਉਣਾ ਪੈਂਦਾ ਬਾਈ ਜੀ, ਲੈ ਕੇ ਆਉਣਾ।
ਹਾਂਜੀ, ਤੇ ਆਪਣੀ ਤੇ ਇਹੋ ਕੋਸ਼ਿਸ਼ ਹੁੰਦੀ ਚੰਗਾ ਲਿਆਈਏ, ਗਾਹਕਾਂ ਨੂੰ ਚੰਗਾ ਦਈਏ।
ਬਿਲ ਬਿਲਕੁਲ ਬਾਈ ਜੀ, ਬਿਲਕੁਲ।
ਬਾਕੀ ਸੋਇਆ ਸੋਇਆ ਮਾਲ ਹੁੰਦਾ ਆਪਣਾ, ਚੋ ਕੇ ਤਸੱਲੀ ਕਰਕੇ ਵੀਰ ਭਰਾ ਸਾਰੇ ਖੜਨਾ।
ਚਲੋ ਦੱਸੋ ਜੀ ਫਿਰ, ਨੀਲੀ ਵਾਲੀ ਸ਼ੁਰੂ ਕਰੋ।
ਹਾਂਜੀ, ਇਹ ਭਾਜੀ ਪਹਿਲਾ ਸੂਆ ਜੇ ਕੱਟੀ, ਤੇ ਚੌਥਾ ਦਿਨ ਆ ਜੇ ਸੂਈ ਨੂੰ ਬੌਲੀ ਬਣਨੋਂ ਹਟ ਗਈ ਆ, ਉਹਦਾ ਦੁੱਧ ਤੇ ਆ ਗਈ ਆ।
ਅੱਛਾ ਜੀ। ਹਾਂਜੀ।
ਦਸ ਕਿਲੋ ਭਾਜੀ ਬੌਲੀ ਹੋਊਗੀ ਚੌਥਾ ਤੇ, ਪਿਓਰ ਨੀਲੀ ਵੇਖੋ, ਅੱਖਾਂ ਉਖਾਂ ਬਿੱਲੀਆਂ, ਕੱਟੀ ਵੇਖੋ ਕਿੱਦਾਂ ਦੀ ਬਰੀਡ ਆਈ ਆ।
ਪਿਓਰ ਨੀਲੀ ਹੈ ਨਾ ਜੀ। ਲਓ ਆ ਆ ਦੇਖੋ ਜੀ, ਨਸਲ ਪੂਰੀ ਪਿਓਰ ਕੁਆਲਿਟੀ।
ਇਧਰ ਵੇਖੋ। ਹਾਂਜੀ,
ਤੋਰੋ। ਲਓ ਜੀ ਵੇਖੋ, ਬੱਚਾ ਮਗਰ ਕੀ ਆ ਗਿਆ ਜੀ?
ਬੱਚਾ ਕੱਟਾ ਜੀ ਭਾਜੀ, ਕੱਟਾ ਕਾਲਾ ਆ ਗਿਆ ਜੀ, ਕਾਲਾ ਨਹੀਂ ਲੋਹਾ ਜਿਹਾ ਆ ਗਿਆ ਇਹ, ਟੀਕਾ ਹੀ ਕਿਸੇ ਨੇ ਭਰਾਇਆ ਹੋਵੇ।
ਕੱਟਾ ਮਗਰ ਆ ਗਿਆ, ਕੱਟਾ ਕਾਲਾ ਆ ਗਿਆ। ਆ ਆ ਗਿਆ ਬੱਚਾ ਨਾ।
ਹਾਂਜੀ, ਲੋਹਾ ਪੂਰਾ ਲੋਹਾ ਕੱਟਾ।
ਚਲੋ ਲੋਹਾ ਆ ਗਿਆ ਪੂਰਾ। ਆ ਜਾਓ ਆ ਜਾਓ ਆ ਜਾਓ। ਸਿੰਘ ਵੀ ਨਹੀਂ।
ਕੱਟੀ ਭਾਜੀ ਰਵਾ ਬਹੁਤ ਚੰਗਾ ਵਾ, ਚੌਦਾਂ ਕਿਲੋ ਕੱਟੀ ਦੁੱਧ ਕਰੂਗੀ, ਜਿੰਨੀ ਕੁ ਮਤਲਬ ਕਿ ਬੰਦਿਆਂ ਨੇ ਕਿਹਾ ਵਾ ਨਾ ਕਿ ਰਿਕਾਰਡ ਹੈ ਜਿੰਨਾ ਕਿ ਹੁਣ ਹੀ ਦਸ ਕਿਲੋ ਬੌਲਾ ਹੋਊਗਾ।
ਠੀਕ ਠੀਕ। ਹਾਂਜੀ ਹਾਂਜੀ। ਹਾਂ ਹਾਂ, ਬਿਲਕੁਲ ਬਿਲਕੁਲ।
ਬਾਕੀ ਠੰਡੀ ਸੀਲ ਦੇ ਇੱਕ ਨੰਬਰ ਦੀ ਆ।
ਨਹੀਂ ਨਹੀਂ, ਠੀਕ ਹੈ ਭਾਜੀ। ਤੋਰੋ ਤੋਰੋ। ਆ ਚੁਆਈ ਚੁ ਵਧੀਆ ਆ ਜਾ।
ਮੈਂ ਕਿਹਾ ਭਾਈ ਤੇਰੇ ਪਰੇ ਹੀ ਬਾਤਾਂ ਦੀਆਂ ਚਵਾਈਆਂ ਲੱਗੀਆਂ।
ਬਸ ਠੀਕ ਹੈ ਜੀ।
ਹਾਂਜੀ,
ਚਲੋ ਬੋਲੋ ਜੱਗੀ ਜੀ ਫਿਰ।
ਪਹਿਲਾਂ ਆ ਹੈ ਸਾਨੂੰ ਕੰਮ ਸਾਰਾ ਦੂਜਣ ਵਾਲਾ ਹੀ ਆ ਭਾਜੀ, ਬਹੁਤ ਥਣ ਥਣ ਕੱਢਦੀ ਆ, ਐ ਨੋਕ ਵਾਲਾ ਥਣ ਬਣਾਉਂਦੀ ਜੋ ਆਈ ਇੱਕ ਨੰਬਰ ਦੀ ਆ।
ਠੀਕ ਆ। ਹਾਂਜੀ,
ਮੁੱਲ ਤਾਂ ਭਾਵੇਂ ਕਰ ਨੂੰ ਭਾਵੇਂ ਇੱਕ ਪੰਦਰਾਂ ਕਰ ਲਈਏ, ਇੱਕ ਦਸ ਕਰ ਲਈਏ, ਇੱਕ ਪੰਜ ਦੀ ਦੇ ਦਾਂਗੇ।
ਇੱਕ ਪੰਜ ਦੀ।
ਹਾਂਜੀ, ਹੋਰ ਕਰ ਦਾਂਗੇ ਮਾਣ ਤਾਣ ਵਿੱਚੋਂ, ਤਿੰਨ ਕਰ ਦਾਂਗੇ, ਇੱਕ ਦੋ ਦੀ ਦੇ ਦਾਂਗੇ।
ਚਲੋ ਇੱਕ ਦੋ ਦੀ, ਬਸ ਠੀਕ ਆ। ਚਲੋ ਠੀਕ।
ਇਹ ਭਾਈ ਦੂਜਾ ਸੂਆ ਜੀ, ਸੂਈਆਂ ਸੂਈਆਂ ਰਿਕਾਰਡ ਵਾਲੀਆਂ ਮਈਆਂ ਵਾ, ਦੁੱਧ ਵਾਲੀਆਂ ਰਿਕਾਰਡ ਵਾਲੀਆਂ ਮਈਆਂ, ਉਦਣ ਕੋ ਦੁੱਧ ਵਾਲੀਆਂ।
ਇਹ ਵੀ ਸੂਈ ਆ। ਠੀਕ ਹੈ ਜੀ। ਹਾਂਜੀ, ਬਸ ਠੀਕ ਹੈ ਜੀ।
ਤੇਰਾਂ ਕਿਲੋ ਦੁੱਧ ਹੋਊਗਾ ਭਾਜੀ ਝੋਟੀ ਥੱਲੇ, ਦੂਜਾ ਸੂਆ ਜੀ, ਕੱਟਾ ਮਗਰ ਜੀ।
ਲਓ ਜੀ, ਇਹ ਵੀ ਦੇਖੋ ਕਰਾਂ ਦੀ ਵੱਡੀ ਝੋਟੀ ਪੂਰੀ ਆ, ਚੈੱਕ ਕਰੋ ਕਰਾਂ ਦੀ, ਐ ਨਾੜਾ ਨੂੜਾ ਚੱਡੇ ਦੇ ਦੇਖੋ।
ਆ ਜਾ, ਮੈਂ ਨਾ ਬਹੁਤ ਹੀ ਜ਼ਿਆਦਾ ਕੁਆਲਿਟੀ ਵਾਲੀ ਹੈ।
ਨਹੀਂ ਠੀਕ ਹੈ ਜੀ, ਚੱਲਾਂ ਤੇ ਕਰਾਂ ਦੀ।
ਇਹ ਆ ਗਿਆ ਕੱਟਾ, ਕੱਟਾ ਇਹਦੇ ਮਗਰ ਭਾਜੀ।
ਕੱਟਾ ਹੀ ਮਗਰ ਹਨਾ ਜੀ ਇਹਦੇ ਵੀ
ਤੇ ਨਹੀਂ, ਉਹ ਇਹਦਾ ਅੰਦਰ ਜੇ ਬੱਚਿਆਂ ਦਾ ਤੁਹਾਨੂੰ ਪਤਾ ਤੇ ਕਰਦੀਆਂ।
ਆਹੀ ਬੱਚਾ ਹੋਣਾ ਇਹਦਾ। ਅੱਛਾ ਠੀਕ ਆ, ਬਸ ਠੀਕ ਆ।
ਆ ਜਾ,
ਚਲੋ ਹਾਂਜੀ ਫਿਰ ਭਾਜੀ।
ਮੁੱਲ ਕਰਨ ਨੂੰ ਭਾਵੇਂ ਬਾਈ ਸਵਾ ਕਰ ਲਈਏ, ਇੱਕ ਪੰਦਰਾਂ ਦੀ ਦੇਵਾਂਗੇ ਝੋਟੀ।
ਹਾਂਜੀ, ਬਸ ਠੀਕ ਹੈ ਜੀ।
ਵੇਖੋ ਕੱਟੀ ਦੇ ਨਾੜਾ ਨੂੜਾ ਥਾਣ ਵੇਖੋ ਵਰਲਾਂ ਤੇ ਲੱਗਾ ਹੈ, ਦੁੱਧ ਵਾਲੀ ਝੋਟੀ ਆ।
ਨਹੀਂ ਠੀਕ ਹੈ ਭਾਜੀ, ਠੀਕ ਹੈ। ਦੁੱਧ ਵਾਲੀ ਝੋਟੀ, ਚਲੋ ਜਾਂ ਛੋਟਾ ਵਾਲੇ ਕਰਦੇ ਕੋਈ ਨਹੀਂ।
ਹਾਂਜੀ, ਇਹ ਭਾਜੀ ਦੂਜਾ ਸੂਆ ਜੇ, ਇਹ ਥੱਲੇ ਪੰਦਰਾਂ ਕਿਲੋ ਦੁੱਧ ਹੋਊਗਾ ਭਾਜੀ, ਨੈਟ ਤਿਆਰ ਆ।
ਹਾਂਜੀ, ਅੱਛਾ ਇਸ ਟਾਈਮ।
ਮੈਂ ਨਾ ਕੋਈ ਐ ਤਸੱਲੀ ਕਰਾ ਕੇ, ਉਧਰ ਵੀ ਇੱਥੇ ਬੰਦੇ ਆਏ, ਆਪਾਂ ਚਵਾ ਕੇ ਦਿੱਤੀਆਂ ਵਾ, ਇੱਕ ਦੋ ਆਨਲਾਈਨ ਗਈਆਂ ਵਾ, ਬਾਕੀ ਚਵਾ ਕੇ ਦਿੱਤੀਆਂ ਵਾ।
ਹਾਂਜੀ ਠੀਕ ਆ, ਬਸ ਠੀਕ ਹੈ ਜੀ।
ਵੇਖੋ ਨਾੜਾ ਨੂੜਾ ਇਹਦੇ ਬਹੁਤ ਜ਼ਿਆਦੀਆਂ ਵਾ, ਬਹੁਤ ਜ਼ਿਆਦੀ ਚੰਗੀ ਚੋਣ ਆ ਝੋਟੀ।
ਨਹੀਂ ਚੰਗੀ ਝੋਟੀ, ਵੱਡੀ ਝੋਟੀ ਹੈ ਨਾ।
ਢਾਈ ਤੋਂ ਤਿੰਨ ਕਿਲੋ ਭਾਜੀ ਗਾੜ ਹੋਊਗੀ ਇਹਦੀ।
ਲਓ ਜੀ ਵੇਖੋ ਕਰਾਂ ਦੀ।
ਵੈਸੇ ਵੱਧ ਹੀ ਚੋ ਕੇ ਲਿਆਂਦਾ ਵਾ ਥੋੜਾ ਜਿਹਾ ਮਾਲ, ਜਦੋਂ ਤੁਹਾਨੂੰ ਪਤਾ ਹੁੰਦਾ ਨਾ ਸਫ਼ਰ ਦੇ ਵਿੱਚ ਤੇ ਘਟ ਜਾਂਦਾ ਵਾ।
ਹਾਂਜੀ ਹਾਂਜੀ ਹਾਂਜੀ, ਘਰ ਜਾਂਦਾ ਬਾਈ ਜੀ, ਘਰ ਜਾਂਦਾ।
ਹਾਂਜੀ, ਅਜੇ ਤਿੰਨ ਚਾਰ ਦਿਨ ਹੀ ਹੋਏ ਆਪਾਂ ਨੂੰ ਵੀਡੀਓ ਪਾਈ ਨੂੰ।
ਲਓ ਜੀ ਦੇਖੋ, ਬਿਲਕੁਲ ਜੀ ਬਿਲਕੁਲ। ਕੱਟਾ ਹੀ ਮਗਰ ਆ,
ਇਹਦੇ ਮਗਰ ਵੀ ਭਾਜੀ ਕਟਾਈ ਆ।
ਕੱਟਾ ਹੀ ਮਗਰ ਆ ਤੇ ਕੱਟੇ ਵਾਲੇ ਚੱਕ ਲਿਆਂਦੀਆਂ ਸਾਰੀਆਂ।
ਤੁਹਾਨੂੰ ਪਤਾ ਬੱਚੇ ਫਿਰ ਉੱਪਰ ਵਾਲੇ ਦੀ ਦੇਣ ਆ।
ਹਾਂ ਬਿਲਕੁਲ ਜੀ।
ਹਾਂਜੀ, ਬਾਕੀ ਬਹੁਤ ਜ਼ਿਆਦੀ ਝੋਟੀ ਚੰਗੀ ਆ ਅਜੇ।
ਨਹੀਂ ਵੱਡੀ ਝੋਟੀ ਬਾਈ ਜੀ ਪੂਰੀ।
ਹਾਂਜੀ, ਵੱਡੀ ਝੋਟੀ ਆ। ਦੁੱਧ ਆਪਾਂ ਚਵਾ ਕੇ ਦੇਣਾ, ਇਹ ਦੁੱਧ ਤਸੱਲੀ ਕਰਾ ਕੇ ਦੇਵਾਂਗੇ।
ਬਸ ਠੀਕ ਹੈ ਜੀ। ਚਲੋ ਹਾਂਜੀ ਫਿਰ
ਮੁੱਲ ਤਾਂ ਭਾਵੇਂ ਭਾਜੀ ਇਹਦੀ ਝੋਟੀ ਦਾ ਡੇਢ ਹੀ ਕਰਾ ਲਈਏ, ਇੱਕ ਪੈਂਤੀ ਦੀ ਦੇਵਾਂਗੇ ਆਪਾਂ।
ਇੱਕ ਪੈਂਤੀ ਦੀ।
ਹਾਂਜੀ, ਬਹੁਤ ਜ਼ਿਆਦੀ ਝੋਟੀ। ਵੈਸੇ ਦੁੱਧ ਸਤਾਰਾਂ ਅਠਾਰਾਂ ਕਿਲੋ ਭਾਵੇਂ ਕਰ ਜੇ, ਪਰ ਜਿਹੜਾ ਹਾਜ਼ਰ ਹੈ ਨਾ, ਇੱਧਰ ਆਓ, ਇੱਧਰ ਆ, ਨਾੜਾਂ ਨੂੜਾਂ ਬੜੀਆਂ, ਬੱਚਾ ਲਾ ਕੇ ਨਹੀਂ ਤੇ ਵਿਖਾਉਣਾ ਸੀ ਆਪਾਂ।
ਨਹੀਂ ਆ ਆ ਹਾਂ ਬਸ ਠੀਕ ਹੈ।
ਵੇਖੋ ਐ ਕੁੜੀਆਂ ਖਲਾਉਂਦੀ ਪੂਰੀਆਂ ਨਾੜਾਂ ਐ, ਬੱਚਾ ਲਾ ਕੇ ਨਾ ਥੋੜਾ ਰੋਕ ਰੋਕਦਾ ਹੀ ਥਣ ਕੱਢਦੀ ਆ।
ਹਾਂਜੀ ਹਾਂਜੀ,
ਤੇ ਹੋਰ ਕਰ ਦਾਂਗੇ ਛੋਟ ਛਾੜ ਵਿੱਚੋਂ, ਕੋਈ ਗੱਲ ਨਹੀਂ।
ਚਲੋ ਬਸ ਠੀਕ ਹੈ ਜੀ।
ਹਾਂਜੀ, ਇੱਕ ਬੱਤੀ ਦੀ ਭਾਜੀ ਹਾਂ ਨਾ ਹੀ ਦੇ ਦਾਂਗੇ।
ਇੱਕ ਬੱਤੀ ਦੀ।
ਹਾਂਜੀ, ਇਹ ਭਾਜੀ ਦੂਜਾ ਸੂਆ ਜੇ।
ਚਲੋ ਚੱਲਣ ਦੋ। ਇਹ ਵੀ ਸੂਈ ਜਾਣਾ ਜੀ।
ਹਾਂਜੀ, ਇਹਦੇ ਮਗਰ ਭਾਜੀ ਕੱਟੀ ਜੇ।
ਦੁੱਧ
ਦੁੱਧ ਝੋਟੀ ਥੱਲੇ ਬਾਰਾਂ ਕਿਲੋ ਆ, ਪਰ ਆਪਾਂ ਗਿਆਰਾਂ ਕਿਲੋ ਤੇ ਦੇਣੀ ਆ।
ਗਿਆਰਾਂ ਕਿਲੋ। ਇਹ ਵੀ ਲਿਆਓ ਕਰਾਂ ਦੀ ਇੱਧਰ।
ਹਾਂਜੀ, ਇਹਦੇ ਮਗਰ ਕੱਟੀ ਬਹੁਤ ਜ਼ਿਆਦਾ ਸਵਾਦੀ ਆ ਤੇ ਬਹੁਤ ਫਲੀ ਆ ਕੱਟੀ।
ਲਓ ਜੀ ਵੇਖੋ ਕਰਾਂ ਦੀ ਵੱਡੀ ਝੋਟੀ ਇਹ ਵੀ।
ਹਾਂਜੀ, ਦੂਜਾ ਸੂਆ ਜੀ।
ਆ ਦੇਖੋ, ਵੇਖੋ ਕਰਾਂ ਦੀ ਲੇਵਾ ਦੇਖੋ, ਮੇਰੇ ਕੱਟ ਵਾਲਾ ਲੇਵਾ ਨਾਲ ਵੀ ਚੱਲ ਹੋਣਾ ਜੀ। ਕੱਟੀ ਮਗਰ ਨਾਲੇ ਚੱਲਣ ਦੋ।
ਹਾਂਜੀ ਬਿਲਕੁਲ, ਬਾਕੀ ਸੂਈਆਂ ਸਵਾਈਆਂ ਲਿਆਈ ਦੀਆਂ ਵਾ, ਆਪਾਂ ਚੋਕ ਲਿਆਉਂਦੇ, ਕੋਈ ਆਪਣੀ ਚੋਕ ਤਸੱਲੀ ਕਰਕੇ ਖੜੇ।
ਆ ਜਾਓ। ਹਾਂਜੀ ਹਾਂਜੀ ਬਿਲ ਬਿਲਕੁਲ ਭਾਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਚੱਲਾਂ ਦੋ ਜੀ। ਹਾਂਜੀ ਬਾਈ ਜੀ, ਫਿਰ
ਮੁੱਲ ਭਾਵੇਂ ਜੋ ਮਰਜ਼ੀ ਭਾਜੀ ਕਰ ਲਈਏ, ਇੱਕ ਪੰਦਰਾਂ ਇੱਕ ਦਾ, ਇੱਕ ਪੰਜ ਦੀ ਦੇਣੀ ਆ।
ਇੱਕ ਪੰਜ ਦੀ।
ਹਾਂਜੀ, ਛੋਟ ਛਾੜ ਵਿੱਚੋਂ ਕਰ ਦਾਂਗੇ।
ਬਸ ਠੀਕ ਆ, ਚਲੋ ਚੱਲਾਂ ਦੋ।
ਬਹੁਤ ਚੰਗੀ ਝੋਟੀ ਹੈ।
ਇਹ ਜੀ।
ਇਹ ਭਾਜੀ ਤੀਜਾ ਸੂਆ ਜੇ, ਵੈਸੇ ਤਾਂ ਭਾਵੇਂ ਦੂਜਾ ਆਖੀਏ ਤੀਜਾ ਆਖੀਏ, ਇਸ ਦੁੱਧ ਪੰਦਰਾਂ ਕਿਲੋ ਹੋਊਗਾ ਹਾਜ਼ਰ।
ਹਾਂਜੀ ਹਾਂਜੀ, ਅੱਛਾ,
ਚੌਦਾਂ ਕਿਲੋ ਦੀ ਆਪਾਂ ਗਰੰਟੀ ਵਿੱਚ ਕਿਸੇ ਨੇ ਆਨਲਾਈਨ ਲੈਣੀ ਹੈ ਜਾਂ ਚੋ ਕੇ ਲੈਣੀ ਤੇ ਇੱਥੋਂ ਭਾਵੇਂ ਪੰਦਰਾਂ ਹੀ ਚਵਾਵਾਂਗੇ।
ਬਸ ਠੀਕ ਆ।
ਚੌਦਾਂ ਕਿਲੋ ਆਪਣੇ ਘਰ ਕੋਈ ਆਣ ਕੇ ਐ ਚੋ ਕੇ ਤਸੱਲੀ ਕਰਕੇ ਖੜੇ।
ਹਾਂ ਲਓ ਜੀ, ਵੱਡੀ ਝੋਟੀ ਇਹ ਵੀ, ਕੱਟਾ ਹੀ ਮਗਰਾ ਦੇਖੋ।
ਇਹਦੇ ਮਗਰ ਵੀ ਕਟਾ ਜੀ, ਇਹਦੀ ਵੀ ਢਾਈ ਤੋਂ ਭਾਜੀ ਤਿੰਨ ਕਿਲੋ ਗਾੜ ਹੋਊਗੀ।
ਬਸ ਠੀਕ ਹੈ ਜੀ।
ਹਾਂਜੀ,
ਆ ਜੀ ਦੇਖੋ,
ਬਹੁਤ ਜ਼ਿਆਦੀ ਚੋਣ ਚੰਗੀ ਤੇ ਬਹੁਤ ਹੀ ਮਤਲਬ ਦੁੱਧ ਨੂੰ ਚੰਗੀ ਆ।
ਬਸ ਠੀਕ ਹੈ ਜੀ, ਠੀਕ।
ਚੌਦਾਂ ਕਿਲੋ ਦੁੱਧ ਐ ਕੋਈ ਹਾਜ਼ਰ ਆਪਣਾ ਚੋ ਕੇ ਤਸੱਲੀ ਕਰਕੇ ਖੜੇ।
ਹਾਂ ਚੱਲਾਂ ਦੋ ਕਰਾਂ ਦੇ।
ਆ ਜਾ ਆ ਜਾ,
ਹਾਂਜੀ ਜੱਗੀ ਜੀ ਫਿਰ।
ਬਹੁਤ ਜਾਇਜ਼ ਹੀ ਆ ਭਾਈ ਮਾਲ, ਤੁਹਾਨੂੰ ਪਤਾ ਉਦੋਂ ਕੋ ਵੇਚਣਾ ਮਿੰਟੋ ਮਿੰਟੀ ਦੇ ਵਿਕਣਾ ਵੀ ਆ ਮਾਲ ਚੰਗਾ ਭਾਜੀ, ਤੁਹਾਨੂੰ ਪਤਾ ਚੰਗੀ ਮੈਂ ਤੇ ਨਹੀਂ ਲੱਭਦੀ।
ਹਾਂਜੀ ਹਾਂਜੀ, ਬਿਲਕੁਲ।
ਮੁੱਲ ਭਾਵੇਂ ਸਵਾ ਵੀ ਕਰ ਲਈਏ, ਇਹ ਵੀ ਅੱਜ ਇੱਕ ਦਸ ਦੀ ਜਾਣ ਦੋ, ਇੱਕ ਦਸ ਦੀ ਦੇ ਦੇ।
ਇੱਕ ਦਸ ਦੀ ਜਾਣ ਤੋਂ। ਬਸ ਠੀਕ ਹੈ,
ਚੌਦਾਂ ਕਿਲੋ ਚੋ ਕੇ ਤਸੱਲੀ ਕਰਾ ਕੇ ਇੱਥੇ ਦੇ ਦੇਵਾਂਗੇ।
ਚਲੋ ਚਲੋ ਠੀਕ। ਤੇ ਆ ਗਈ ਬੂਰੀ ਨੀਲੀ
ਬੋਰੀ ਆ ਗਈ ਭਾਜੀ, ਬੋਰੀ ਨੀਲੀ ਪਿਓਰ, ਸਾਰੇ ਚਟਾਕ ਝੱਲੇ।
ਸੂਈ ਆ ਨਾ ਜੀ।
ਹਾਂਜੀ, ਕੱਟੀ ਮਗਰ ਕਾਲੀ ਜੀ ਹਾਂ ਜਿਹੜੀ।
ਲਓ, ਅੱਛਾ ਕੱਟੀ ਆ, ਪਿਓਰ ਨੀਲੀ।
ਹਾਂਜੀ, ਕੱਟੀ ਕਾਲੀ ਜੀ। ਟੀਕੇ ਟੂਕੇ ਤੁਹਾਨੂੰ ਪਤਾ ਲੋਕ ਗਲਤ ਮਲਤ ਭਰਾ ਦਿੰਦੇ ਆ।
ਬਿਲਕੁਲ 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 ਜੀ, ਬਿਲਕੁਲ।
ਆ ਜਾ।
ਦੁੱਧ ਕਿੰਨਾ ਬਾਈ ਜੀ?
ਦੁੱਧ ਭਾਜੀ ਬਾਰਾਂ ਕਿਲੋ ਹੋਊਗਾ ਕੰਡੇ ਵਾਲਾ, ਤੇ ਗਿਆਰਾਂ ਕਿਲੋ ਆਪਾਂ ਚੋ ਕੇ ਇੱਥੇ ਤਸੱਲੀ ਕਰਾ ਕੇ ਦੇਵਾਂਗੇ।
ਬਾਰਾਂ ਕਿਲੋ ਕੰਡਿਆਂ ਧੋਰੋਂ। ਬਸ ਠੀਕ ਆ। ਲਓ ਜੀ ਦੇਖੋ ਫਿਰ,
ਬਹੁਤ ਹੀ ਜ਼ਿਆਦਾ ਜਿਹਨੂੰ ਆਂਦੇ ਚਵਾਈ ਲੱਗੀ ਉਹ ਲੱਗੀ ਆ, ਮੈਂ ਵੀ ਇੱਕ ਨੰਬਰ ਦੀ
ਆ ਜਾਓ ਆ ਜਾਓ ਆ ਜਾਓ।
ਪਿਓਰ ਪਈ ਐ, ਨਿਸ਼ਾਨੀਆਂ ਨਿਸ਼ੂਨੀਆਂ ਪੂਰੀਆਂ ਦੂਰ ਤੱਕ ਭਾਜੀ।
ਇੱਥੇ ਇੱਥੇ ਖੜੋ ਮਾੜਾ, ਇੱਥੇ ਖੜੋ। ਇਹ ਆ ਲੈ,
ਐਨੂੰ ਆ ਜਾ।
ਆ ਜਾਓ। ਬਸ ਠੀਕ ਆ, ਸਾਰੀ ਨਿਸ਼ਾਨੀ ਆ ਗਿਆ ਨਾ।
ਮੈਂ ਬਹੁਤ ਚੰਗੀ ਦੁੱਧ ਵਾਲੀ ਮੈਂ ਆ, ਬਾਕੀ ਤਾਰੀ ਸੂਈ ਇਹਦੇ ਬਿਲਕੁਲ।
ਹੂੰ ਤੇ ਜੱਗੀ ਜੀ ਫਿਰ ਇਹਦੀ ਕੀਮਤ ਆ ਲਾਸਟ ਪੀਸ ਦੱਸ ਦੋ,
ਲਾਸਟ ਵਾਲਾ ਪੀਸ ਹੈ ਭਾਜੀ, ਤੁਸੀਂ ਦੱਸ ਦੋ ਦੇ ਦੇ ਦਈਏ ਲੱਖ ਦੀ
ਕਰ ਦੋ ਮਾਨਤਾਨ ਹੋਰ
ਪੰਜਾਸੀ ਦੀ ਭਾਈ ਦੇ ਦਾਂਗੇ, ਤਿੰਨ ਹੋਰ ਛੋੜ, ਪੂਰੇ ਅੱਸੀ ਹਜ਼ਾਰ ਦੀ ਭਾਜੀ ਦਵਾਂਗੇ।
ਦੋ ਹੀ। ਬਸ ਠੀਕ ਆ, ਬਿਆਸੀ ਨਹੀਂ ਠੀਕ ਆ, ਚੱਲਣ ਦੋ ਬਸ।
ਬਾਰਾਂ ਕਿਲੋ ਦੁੱਧ ਹੋਊਗਾ, ਗਿਆਰਾਂ ਕਿਲੋ ਤੇ ਆਪਾਂ ਭਾਵੇਂ ਕੋਈ ਆਨਲਾਈਨ ਮੰਗਾ ਲੇ।
ਬਸ ਠੀਕ ਆ, ਚੱਲ ਲਓ ਜੀ, ਬਸ ਠੀਕ ਆ, ਬਸ ਬਾਬਾ ਜੀ, ਬਸ ਠੀਕ ਹੈ ਜੀ।
ਇੱਕ ਨੰਬਰ ਦੀ ਚਵਾਈ, ਸਾਰਾ ਮਾਲ ਸੋਇਆ ਸੋਇਆ ਵਾ। ਆਪਾਂ ਬਿਲਕੁਲ ਇਹੋ ਆਨੇ ਕਿ ਚੋ ਕੇ ਤਸੱਲੀ ਕਰਕੇ ਖੜੇ। ਹਾਂਜੀ, ਆਪਣੀਆਂ ਸੂਈਆਂ ਸਵਾਈਆਂ ਕੋਈ ਵੀਰ ਆਵੇ ਦੋ ਟਾਈਮ ਚ ਹੋਵੇ, ਤਿੰਨ ਟਾਈਮ ਚ ਹੋਵੇ, ਚੰਗੀ ਲੱਗਦੀ ਖੜੇ, ਨਹੀਂ ਚੰਗੀ ਲੱਗਦੀ ਤੇ ਕੋਈ ਗੁੱਸਾ ਨਹੀਂ।
ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ, ਕੋਈ ਗੁੱਸਾ ਨਹੀਂ।
ਹਾਂਜੀ, ਨਾਮ ਫੇਰ ਆਪਣਾ ਜਗਜੀਤ ਸਿੰਘ ਜੀ, ਪਿੰਡ ਕੰਗ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ, ਤੇ ਮੋਬਾਈਲ ਨੰਬਰ ਚੁਰਾਸੀ ਦੋ ਸਤੱਤਰ ਅੱਸੀ ਨੌ ਤਰਵੰਜਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।